ਲੋ ਵੀ ਇਸ ਬੋਰਡ ਨੂੰ ਸੋਧ ਕਰਕੇ ਚੰਗੀ ਤਰ੍ਹਾਂ ਧੋਬੀ ਸਮਾਜ ਦੇ ਨਾਮ ਤੇ ਬਣਾਇਆ ਜਾਵੇ ਦੁਬਾਰਾ ਤੋਂ। ਜੈ ਸੰਤ ਗਾਡਗੇ ਮਹਾਰਾਜ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਐਸਡੀਐਮ ਸਾਹਿਬ ਦਫ਼ਤਰ ਆਏ ਹੋ, ਇਹਦਾ ਮੁੱਖ ਕਾਰਨ ਕੀ ਹੈ?
ਅੱਜ ਅਸੀਂ ਨਾਭੇ ਦੇ ਜਿਹੜੇ ਸਾਡੇ ਭਾਈਚਾਰਾ ਧੋਬੀ ਸਮਾਜ ਜਿਹੜਾ ਹੈਗਾ, ਅੱਜ ਐਸਡੀਐਮ ਦਫ਼ਤਰ ਆਏ ਹੋਏ ਆ। ਭਗਵੰਤ ਮਾਨ ਜੀ ਨੂੰ ਇੱਕ ਐਪਲੀਕੇਸ਼ਨ ਦੇਣੀ ਹੈ। ਉਹਨਾਂ ਨੇ ਬੀਤੇ ਦਿਨ ਪੰਜਾਬ ਸਰਕਾਰ ਨੇ ਨਵੇਂ 14 ਬੋਰਡ, ਵੈਲਫੇਅਰ ਬੋਰਡ ਬਣਾਏ ਨੇ, ਜਿਹਦੇ ਵਿੱਚ ਇੱਕ ਕਨੌਜੀਆ ਵੈਲਫੇਅਰ ਬੋਰਡ ਬਣਾਇਆ ਹੈ। ਅਸੀਂ ਉਹਦੇ ਅਕੋਰਡਿੰਗ ਮੰਗ ਪੱਤਰ ਦੇਣ ਆਏ ਹਾਂ ਵੀ ਕਨੌਜੀਆ ਜਿਹੜਾ ਨਾਮ ਹੈ, ਉਹ ਇੱਕ ਸਾਡੀ ਬਰਾਦਰੀ ਚੋਂ ਹੀ ਨੇ, ਸਾਡੇ ਸਮਾਜ ਚੋਂ ਹੀ ਨੇ, ਬਟ ਉਹਦਾ ਇੱਕ ਗੋਤਰ ਹੈ, ਉਹਦੇ ਨਾਲ ਸਿਰਫ ਉਹਨਾਂ ਨੂੰ ਹੀ ਬੈਨੀਫਿਟ ਹੋਣਾ ਕਨੌਜੀਆ ਨੂੰ। ਬਾਕੀ ਜਿਹੜੇ ਪੰਜਾਬ ਦੇ ਵਿੱਚ ਹੋਰ ਸਾਡਾ ਭਾਈਚਾਰਾ ਧੋਬੀ ਸਮਾਜ ਹੈ, ਉਹਨੂੰ ਚੀਜ਼ ਦਾ ਬੈਨੀਫਿਟ ਨਹੀਂ ਮਿਲਣਾ। ਇਸ ਕਰਕੇ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ ਅੱਜ ਐਸਡੀਐਮ ਸੀਐਮ ਸਾਹਿਬ ਦੇ ਨਾਮ ਤੇ।
ਹੁਣ ਅੱਗੇ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਉਹਦਾ ਨਾਮ ਬਦਲ ਕੇ ਧੋਬੀ ਮਹਾਸਭਾ ਬੋਰਡ ਕਰਿਆ ਜਾਵੇ, ਵੀ ਜਿਹਦੇ ਨਾਲ ਸਾਰੇ ਸਮਾਜ ਨੂੰ ਬੈਨੀਫਿਟ ਹੋਵੇ ਪੰਜਾਬ ਦੇ। ਇਹ ਹੈਗੇ ਸਾਡੇ ਉਹ ਵਿੱਚ ਪੰਜਾਬ ਦੇ ਵਿੱਚ ਦੇਖਿਆ ਜਾਵੇ ਸਿਰਫ 25, ਪੰਜਾਬ ਦੇ 25% ਹਿੱਸੇ 'ਚ ਹੈ। ਬਾਕੀ 75% ਜਿਹੜਾ ਪੰਜਾਬ ਹੈ, ਉਹਦੇ ਵਿੱਚ ਸਾਰੇ ਬਾਕੀ ਸਾਡੇ ਸਾਰੀ ਕੈਟਾਗਰੀ ਦੇ ਹੈਗੇ ਨੇ ਧੋਬੀ ਸਮਾਜ। ਉਹ ਦੋ ਜਾਂ ਤਿੰਨ ਜ਼ਿਲ੍ਹਿਆਂ 'ਚੋਂ ਹੀ ਨੇ। ਤੇ ਨਾਲੇ ਜਿਹੜੀ ਕਨੌਜੀਆ ਸਮਾਜ ਹੈ, ਸਾਡੇ ਭਾਈਚਾਰਾ ਹੀ ਹੈ, ਬਟ ਲੇਕਿਨ ਪੰਜਾਬ ਨੂੰ ਉਹ ਲੀਡ ਨਹੀਂ ਕਰ ਸਕਦੇ ਸਾਰੇ ਸਮਾਜ ਨੂੰ। ਉਹਦੇ ਵਿੱਚ ਜਿਹੜੇ ਪੰਜ ਮੈਂਬਰ ਲਿੱਤੇ ਹੋਏ ਨੇ, ਉਹ ਵੀ ਸਾਰੇ ਕਨੌਜੀਆ ਭਾਈਚਾਰਾ ਚੋਂ ਹੀ ਆ ਸਾਡੇ। ਤੇ ਨੇ ਉਹ ਚੀਜ਼ ਨੂੰ ਕਿਵੇਂ ਬੈਨੀਫਿਟ ਲੈਣਗੇ? ਸਾਡਾ ਸਮਾਜ ਤਾਂ ਵੈਸੇ ਹੀ ਅਸੀਂ ਬਹੁਤ, ਸਰਕਾਰਾਂ ਨੇ ਮਸਾਂ ਹੀ ਸਾਨੂੰ ਨੇੜੇ ਤਾਂ ਲਾਇਆ, ਪਰ ਨੇੜੇ ਲਾਇਆ ਬਟ ਤਰੀਕੇ ਨਾਲ ਨੇੜੇ ਨਹੀਂ ਲਾਇਆ, ਕਿਉਂਕਿ ਨਾਰਥ ਇੰਡੀਆ ਨੂੰ ਛੱਡ ਕੇ ਬਾਕੀ ਸਾਰੇ ਦੇਸ਼ ਦੇ ਵਿੱਚ ਜਿਹੜੇ ਸਾਡਾ ਸਮਾਜ ਹੈ, ਉਹ ਐਸਸੀ 'ਚ ਆਉਂਦਾ ਹੈ, ਜਿਹਦੇ ਨਾਲ ਉਹਨਾਂ ਨੂੰ ਸਾਨੂੰ ਬੜਾ ਹੀ ਲਾਭ ਹੁੰਦਾ ਹੈ ਪੜ੍ਹਾਈ ਦੇ ਵਿੱਚ ਬੱਚਿਆਂ ਦਾ, ਹੋਰ 'ਚ। ਉਹਦੇ ਤਾਂ ਸਾਨੂੰ ਕੋਈ ਬੈਨੀਫਿਟ ਹੀ ਨਹੀਂ ਮਿਲਦਾ ਸਾਡੇ ਸਮਾਜ ਨੂੰ। ਬਹੁਤ ਟਾਈਮ ਤੋਂ ਅਸੀਂ ਚੀਜ਼ ਦੀ ਲੜਾਈ ਵੀ ਲੜ ਰਹੇ ਹਾਂ ਵੀ ਸਾਨੂੰ ਇਸ ਚੀਜ਼ ਦਾ ਬੈਨੀਫਿਟ ਮਿਲੇ ਤਾਂ ਸਾਨੂੰ ਐਸਸੀ 'ਚ ਲਿਆਇਆ ਜਾਵੇ। ਬਟ ਜਿੰਨੀ ਵੀ ਸਰਕਾਰਾਂ ਆਈਆਂ ਉਹ ਤੋਂ ਪਹਿਲਾਂ, ਅੱਜ ਤੱਕ ਸਾਨੂੰ ਕਿਸੇ ਨੇ ਨੇੜੇ ਨਹੀਂ ਲਾਇਆ। ਹੁਣ ਸਰਕਾਰ ਨੇ ਜਿਹੜਾ ਬੋਰਡ ਬਣਾ ਕੇ ਸਾਨੂੰ ਥੋੜ੍ਹੀ ਜਿਹੀ ਆਸ ਦਿੱਤੀ ਸੀ, ਲੇਕਿਨ ਉਹ ਆਸ ਵੀ ਸਾਨੂੰ ਲੱਗਦਾ ਨਹੀਂ ਵੀ ਸਹੀ ਤਰੀਕੇ ਨਾਲ ਸਾਨੂੰ ਦਿੱਤੀ ਆ।